ਬਹੁਤ ਸਾਰੇ ਅਜਿਹੇ ਲੋਕ ਜਿਹੜੇ ਕੈਨੇਡਾ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਟੂਰਿਸਟ ਵੀਜ਼ਾ ਲੈ ਲਈਏ, ਇੱਕ ਵਾਰੀ ਸਾਡਾ ਪੈਰ ਧਰਾਵਾ ਹੋ ਜੇ ਤੇ ਉੱਥੇ ਜਾ ਕੇ ਅਸੀਂ ਆਪਣੀ ਕੋਈ ਨਾ ਕੋਈ ਐਡਜਸਟਮੈਂਟ ਕਰ ਲਾਂਗੇ। ਦੇਖੋ, ਜਿਹੜੇ ਤਾਂ ਘੁੰਮਣ ਫਿਰਨ ਜਾਣਾ ਚਾਹੁੰਦੇ ਆ ਤੇ ਵਾਪਸ ਇੰਡੀਆ ਆਉਣਾ, ਉਹਨਾਂ ਲਈ ਤਾਂ ਬੈਸਟ ਆ ਵੀ ਟੂਰਿਸਟ ਵੀਜ਼ਾ ਲੈਣ ਤੇ ਟੂਰਿਸਟ ਵੀਜ਼ੇ ਤੇ ਚਲੇ ਜਾਣ। ਪਰ ਜਿਨ੍ਹਾਂ ਦਾ ਮਕਸਦ ਇਹ ਨਹੀਂ ਹੈਗਾ, ਮਕਸਦ ਪਹਿਲਾਂ ਹੀ ਦਿਮਾਗ ਦੇ ਵਿੱਚ ਇਹ ਸੋਚਿਆ ਕਿ ਸੈਟਲਮੈਂਟ ਕਰਨੀ ਕੈਨੇਡਾ ਜਾ ਕੇ, ਉਹਨਾਂ ਲਈ ਇਹ ਰਸਤਾ ਬਿਲਕੁਲ ਢੁਕਵਾਂ ਨਹੀਂ ਹੈਗਾ। ਉਹ ਬਿਲਕੁਲ ਮਤਲਬ ਗਲਤ ਤਰੀਕੇ ਨਾਲ ਇਸਤੇਮਾਲ ਕਰ ਰਹੇ ਟੂਰਿਸਟ ਵੀਜ਼ੇ ਦਾ। ਇਹਦੇ ਪਿਛਲੇ ਕਈ ਦਿਨਾਂ ਦੇ ਵਿੱਚ ਨਾ ਬਹੁਤ ਸਾਰੇ ਮੇਨ ਜਿਹੜੇ ਐਪਲੀਕੇਸ਼ਨ ਫਾਰਮ ਉਹ ਕਲਾਇੰਟਸ ਤੋਂ ਮੰਗਵਾਏ, ਬਹੁਤ ਸਾਰੀਆਂ ਕੈਨੇਡਾ ਤੋਂ ਕਾਲਸ ਆਉਂਦੀਆਂ, ਭਾਜੀ ਸਾਡਾ ਟੂਰਿਸਟ ਵੀਜ਼ਾ ਲੱਗ ਗਿਆ ਸੀ, ਅਸੀਂ ਬੈਠੇ ਹਾਂ, ਕੋਈ ਐਲ ਐਮ I A ਦਾ ਹੋ ਜਾਊਗਾ? ਬਹੁਤ ਸਾਰਿਆਂ ਨੂੰ ਤਾਂ ਜਦੋਂ ਪੁੱਛੀਦਾ ਵੀ ਤੁਹਾਡਾ ਮੇਨ ਐਪਲੀਕੇਸ਼ਨ ਫਾਰਮ ਭਾਈ ਭੇਜੋ, ਦੇਖੋ ਦੇਖੀਏ ਵੀ ਤੁਸੀਂ ਕੀ ਆਕੂਪੇਸ਼ਨ ਭਰਿਆ, ਤੁਸੀਂ ਹੈਰਾਨ ਹੋਵੋਗੇ ਕਿ ਪੰਜਾਹ ਪਰਸੈਂਟ ਲੋਕਾਂ ਦੇ ਕੋਲੇ ਆਪਣਾ ਮੇਨ ਐਪਲੀਕੇਸ਼ਨ ਫਾਰਮ ਨਹੀਂ ਹੈ ਔਰ ਜਾਂ ਜਿਸ ਕੰਸਲਟੈਂਟ ਤੋਂ ਉਹਨਾਂ ਨੇ ਸਰਵਿਸ ਲਿੱਤੀ ਹੈ ਉਹ ਉਹਨਾਂ ਨੂੰ ਦੇ ਕੇ ਰਾਜੀ ਨਹੀਂ, ਪਤਾ ਨਹੀਂ ਉਹਨੇ ਕੀ ਇਨਫੋਰਮੇਸ਼ਨ ਭਰੀ ਆ, ਉਹ ਖੁਦ ਨਹੀਂ ਇਸ ਚੀਜ਼ ਤੋਂ ਅਵੇਅਰ ਹੈਗੇ। ਠੀਕ ਹੈ ਜੀ। ਦੂਸਰਾ, ਕੁਝ ਜਿਹੜੇ ਹੈਗੇ ਆ ਜਿਨ੍ਹਾਂ ਨੇ ਆਪਣੀ ਪ੍ਰੋਫਾਈਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਉਹਨਾਂ ਕੋਲੇ ਉਹਨੂੰ ਸਪੋਰਟ ਕਰਦੇ ਕੋਈ ਕਾਗਜ਼ਾਤ ਨਹੀਂ ਹੈਗੇ। ਮੰਨ ਕੇ ਚੱਲੋ ਜਦੋਂ ਟੂਰਿਸਟ ਵੀਜ਼ਾ ਲੈਣਾ ਸੀ ਉਦੋਂ ਆਪਣੇ ਆਪ ਨੂੰ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ, ਕਿਸੇ ਨੇ ਬਿਜ਼ਨਸ ਮਾਈਂਡ ਭਰੇ ਭਰਿਆ, ਕਿਸੇ ਨੇ ਹੋਰ ਵੱਡੇ ਵੱਡੇ ਬਿਜ਼ਨਸ ਦਿਖਾਏ, ਕਿਸੇ ਨੇ ਸ਼ੈਲਰ ਦਿਖਾਇਆ, ਕਿਸੇ ਨੇ ਕੁਛ ਦਿਖਾਇਆ। ਤਾਂ ਅੱਜ ਕਹਿੰਦੇ ਆ ਭਾਜੀ ਐਲ ਐਮ I A ਮਿਲ ਜੇ, ਭਾਵੇਂ ਸਾਨੂੰ ਫਾਰਮ ਵਰਕਰ ਦੀ ਮਿਲ ਜੇ। ਹੁਣ ਪਹਿਲਾਂ ਤਾਂ ਤੁਸੀਂ ਤਿੰਨ ਚਾਰ ਮਹੀਨੇ ਪਹਿਲਾਂ ਜਦੋਂ ਵੀਜ਼ਾ ਲਿੱਤਾ ਆਪਣੀ ਪ੍ਰੋਫਾਈਲ ਨੂੰ ਦਿਖਾਇਆ ਕਿ ਮੈਂ ਇੰਡੀਆ ਦੇ ਵਿੱਚ ਬਿਜ਼ਨਸਮੈਨ ਆ, ਅੱਜ ਤੁਸੀਂ ਇੱਕ ਲੇਬਰ ਵਾਲੇ ਦੀ ਐਲ ਐਮ I A ਲੱਭ ਰਹੇ ਹੋ। ਦੂਸਰੀ ਗੱਲ, ਤੁਸੀਂ ਆਪਣਾ ਰਸਤਾ ਨਾ ਜਿਹੜਾ ਉਹ ਬਾਉਂਡ ਕਰ ਲਿਆ, ਤੁਸੀਂ ਸਿਰਫ ਤੇ ਸਿਰਫ ਆਪਣੇ ਬਹੁਤ ਸਾਰੇ ਰਸਤੇ ਬੰਦ ਕਰ ਲਏ। ਤੁਸੀਂ ਜੋ ਐਕਚੁਅਲ ਪੋਜੀਸ਼ਨ ਆਪਣੀ ਜਿਹੜਾ ਮੇਨ ਐਪਲੀਕੇਸ਼ਨ ਫਾਰਮ ਦੇ ਵਿੱਚ ਭਰੀ ਆ, ਤੁਹਾਨੂੰ ਉਹਦੇ ਨਾਲ ਮਿਲਦੀ ਜੁਲਦੀ ਹੀ ਐਲ ਐਮ I A ਲੈਣੀ ਪਏਗੀ। ਤੇ ਇਸ ਚੀਜ਼ ਦਾ ਜਿਹੜੇ ਉੱਧਰ ਬੈਠੇ ਆਰ ਸੀ ਆਈ ਸੀ ਜਿਨ੍ਹਾਂ ਤੇ ਸਰਕਾਰੀ ਠੱਪਾ ਲੱਗਾ, ਉਹ ਵੀ ਨਜਾਇਜ਼ ਫਾਇਦਾ ਚੱਕਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਪਹਿਲਾਂ ਤੁਸੀਂ ਕਿਸੇ ਗਲਤ ਜਗ੍ਹਾ ਤੇ ਸ਼ਿਕਾਰ ਹੋ ਕੇ ਆਏ ਹੋ। ਠੀਕ ਹੈ ਜੀ। ਤਾਂ ਜਿਹੜੇ ਬੰਦਿਆਂ ਦਾ ਆਲਰੇਡੀ ਪਲਾਨ ਹੈਗਾ ਐਡਜਸਟਮੈਂਟ ਦਾ ਕਿ ਅਸੀਂ ਉਧਰ ਪਰਮਾਨੈਂਟ ਰੈਜ਼ੀਡੈਂਸੀ ਲੈਣੀ ਆ ਜਾਂ ਕੋਈ ਵਰਕ ਪਰਮਿਟ ਅਪਲਾਈ ਕਰਨਾ, ਤਾਂ ਉਹ ਆਪਣਾ ਜਿਹੜਾ ਪ੍ਰੋਪਰ ਰਸਤਾ ਇੱਥੋਂ ਲੈਣਗੇ, ਉਹਨਾਂ ਨੂੰ ਸਸਤਾ ਵੀ ਪਊਗਾ, ਵਧੀਆ ਵੀ ਰਹੂਗਾ ਔਰ ਉਹ ਢੁਕਵਾਂ ਵੀ ਹੋਊਗਾ। ਅਗਰ ਉਹ ਟੂਰਿਸਟ ਵੀਜ਼ੇ ਤੇ ਜਾਣਗੇ ਤਾਂ ਅੱਜ ਝੂਠ ਤੂਫਾਨ ਮਾਰ ਕੇ ਅਗਰ ਟੂਰਿਸਟ ਵੀਜ਼ਾ ਲੈ ਲੈਂਦੇ ਆ ਤਾਂ ਕੱਲ੍ਹ ਨੂੰ ਉਹਨਾਂ ਨੂੰ ਐਲ ਐਮ I A ਲੈਣ 'ਚ ਹੋਰ ਵੀ ਜ਼ਿਆਦਾ ਮੁਸ਼ਕਲਾਂ ਆਉਂਦੀਆਂ। ਉਹ ਰਸਤਾ ਪੱਧਰਾ ਨਹੀਂ ਹੈਗਾ, ਉਹ ਰਸਤਾ ਸੌਖਾ ਨਹੀਂ ਹੈਗਾ, ਉਹ ਰਸਤਾ ਸਸਤਾ ਨਹੀਂ ਹੈਗਾ। ਫਿਰ ਕੱਲ੍ਹ ਨੂੰ ਜਦੋਂ ਉੱਥੇ ਜਾ ਕੇ ਅੱਖਾਂ ਖੁੱਲ੍ਹਦੀਆਂ ਕਿ ਵਾਕਿਆ ਹੀ ਅਸੀਂ ਮਤਲਬ ਕਿਸੇ ਚੰਗੇ ਕੰਸਲਟੈਂਟ ਦੀ ਸਲਾਹ ਨਹੀਂ ਲਈ ਤੇ ਅਸੀਂ ਠੱਗੀ ਦਾ ਸ਼ਿਕਾਰ ਹੋ ਗਏ ਹਾਂ, ਫਿਰ ਉੱਧਰ ਬੈਠ ਕੇ ਕਹਿੰਦੇ ਏਜੰਟਾਂ ਨੇ ਲੁੱਟ ਲਿਆ ਜੀ, ਏਜੰਟਾਂ ਨੇ ਮਾੜਾ ਕੀਤਾ। ਠੀਕ ਆ, ਤਾਂ ਮਗਰੋਂ ਦੋਸ਼ ਦੇਣ ਦਾ ਕੀ ਫਾਇਦਾ? ਪਹਿਲੀ ਗਲਤੀ ਸਾਡੀ ਆਪਣੀ ਆ। ਅਗਰ ਆਪਾਂ ਖੁਦ ਸੁਧਾਰ ਕਰਾਂਗੇ ਤਾਂ ਇਸ ਲੁੱਟ ਨੂੰ ਰੋਕ ਸਕਾਂਗੇ। ਧੰਨਵਾਦ।